ਹਾਂਜੀ ਲਾਲਕਾ ਸਾਹਿਬ ਅੱਜ ਦੀ ਜੋ ਮੀਟਿੰਗ ਹੈ ਇਹ ਕਿਸੇ ਸੰਚਾਰੀ ਅੱਜ ਬਿਲਡਿੰਗ ਜਿਹੜੀ ਕੀਤੀ ਜਾ ਰਹੀ ਹੈ ਪਾਸੋਂ ਸ਼ਹਿਰ ਦੇ ਵਿੱਚ ਮਰਸੀਪਲਿਟੀ ਦੀਆਂ ਜਿਹੜੀਆਂ ਇੱਥੇ ਦੀਆਂ ਇਲਕਾ ਹਨ ਹੈਗੀਆਂ ਨਗਰ ਪੰਚਾਇਤ ਦੀਆਂ ਉਹਦੇ ਬਸ ਸੰਚਾਰੀ ਮੀਟਿੰਗ ਕੀਤੀ ਹੈ ਸੋ ਸਰਕਾਰ ਨੇ ਪਹਿਲਾਂ ਤਾਂ ਕੋਈ ਤਿਆਰੀ ਨਹੀਂ ਕੀਤੀ ਸਰਕਾਰ ਦੀ ਪਰ ਇਹਨਾਂ ਨੇ ਜਿਹੜੀ ਇਤਰਾ ਤਿਆਰੀ ਹੈ ਪਿਛਲੇ ਮਹੀਨੇ ਦੀ 26 ਤਰੀਕ ਨੂੰ ਉਹਨਾਂ ਨੇ ਵੋਟਰ ਸਿਸਟ ਲਿਸਟ ਲਾਉਣੀ ਸੀਗੀ ਹੁਣ ਤੱਕ ਇਹਨਾਂ ਤੋਂ ਵੋਟਰ ਲਿਸਟ ਨਹੀਂ ਲਿਖੀ ਗਈ ਹੈ ਜਿਹੜੀ ਕਿ ਨਵੀਆਂ ਵੋਟਾਂ ਬਣਾਇਆ ਸੋ ਮੈਂ ਇਹ ਗੱਲ ਕਹਣੀ ਆ ਕਿ ਸਰਕਾਰ ਨੂੰ ਪਾਰਦਰਸ਼ੀ ਨਾਲ ਕੰਮ ਕਰਨਾ ਚਾਹੀਦਾ ਹੈ ਲੋਕਾਂ ਨੂੰ ਲੋਕਾਂ ਦਾ ਭਰੋਸਾ ਜਿਹੜਾ ਉਹ ਜਿਤਨਾ ਚਾਹੀਦਾ ਸਰਕਾਰ ਨੂੰ ਪਰ ਮੈਂ ਸਮਝਦਾ ਕਿ ਸਰਕਾਰ ਜਿਹੜੀ ਹੈਗੀ ਹੈ ਭਰੋਸੇ ਲੋਕਾਂ ਦਾ ਭਰੋਸਾ ਸਰਕਾਰ ਤੋਂ ਉੱਠ ਚੁੱਕਿਆ ਹੈ ਫੇਸ ਕਰਕੇ ਮੀਟਿੰਗ ਕੀਤੀ ਜਾ ਰਹੀ ਹੈ ਬੜਾ ਸਪੱਸ਼ਟ ਸਮਾਂ ਮਿਲਿਆ ਸਾਨੂੰ ਕਿ ਕਿਉਂਕਿ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਸੇਵਾ ਵਿੱਚ ਲੱਗੇ ਹੋਏ ਨੇ ਤੇ ਅਸੀਂ ਵੀ ਉਹਨਾਂ ਦੇ ਨਾਲ ਸੇਵਾ ਵਿੱਚ ਸਾਰੀਆਂ ਥਾਵਾਂ ਤੇ ਜਾ ਰਹੇ ਸੀ ਜਦੋਂ ਇਲੈਕਸ਼ਨ ਐਲਾਨ ਹੋਇਆ ਤੇ ਕੱਲ ਇੱਥੇ ਆ ਕੇ ਲੋਕਾਂ ਨਾਲ ਮੀਟਿੰਗ ਕੀਤੀ ਐ ਅੱਜ ਵੀ ਮੀਟਿੰਗ ਕੀਤੀ ਐ ਸੋ ਉਮੀਦਵਾਰ ਜਿਹੜੇ ਨੇ ਉਹ ਸਾਰੇ ਦੇ ਸਾਰੇ 11 ਵਾਰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣੇ ਅਭੀਗ ਬਾੜ ਖੜੇ ਕਰੇਗੀ ਸੋ ਮੈਂ ਚਾਹੁੰਨਾ ਕਿ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਨਾ ਕਿ 3 ਸਾਲ 5 ਸਾਲ ਪਹਿਲਾਂ ਕਾਂਗਰਸ ਦੀ ਕਮੇਟੀ ਵੀ ਦੇਖ ਲਈ ਤੇ 2.5 ਸਾਲ ਇੱਥੇ ਜਿਹੜੀ ਹੈਗੀ ਆ ਕਮੇਟੀ ਆਮ ਆਮ ਆਦਮੀ ਦਾ ਇੱਕ ਵੀ ਐਮਸੀ ਨਹੀਂ ਸੀ ਪਰ 2.5 ਸਾਲ ਕਮੇਟੀ ਉਹਨਾਂ ਨੇ ਚਲਾ ਕੇ ਦਿਖਾ ਦੇਖ ਲਈ ਐ ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਮੈਂ ਪਿਛਲੇ ਇਲੈਕਸ਼ਨ ਦੇ ਵਿੱਚ ਪਾਸੋਂ ਦੇ ਲੋਕਾਂ ਵਿੱਚ ਆਇਆ ਸੀਗਾ ਜਦੋਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਮੈਂ ਮੈਨੂੰ ਤੁਸੀਂ ਗੁਵਰਨਰੀਆਂ ਝੋਲੀ ਵਿੱਚ ਵੋਟਾਂ ਪਾਉਂਗੇ ਤੇ ਲੋਕਾਂ ਨੇ ਭਰਪੂਰ ਮੇਰੀ ਝੋਲੀ ਵਿੱਚ ਵੋਟਾਂ ਪਾਈਆਂ ਸਨ ਸੋ ਅੱਜ ਮੈਂ ਇਹ ਖੁਸ਼ੀ ਨਾਲ ਕਹਿ ਸਕਦਾ ਕਿ ਜਦੋਂ ਸਾਡੀ ਮਿਊਨਿਸਪੈਲਟੀ ਸ਼੍ਰੋਮਣੀ ਅਕਾਲੀ ਦਲ ਦੀ ਮਿਊਨਿਸਪੈਲਟੀ ਇੱਥੇ ਬਣੀ ਸੀ ਤੇ ਇਸ ਉਸ ਮਿਊਨਿਸਪੈਲਟੀ ਦੇ ਕੰਮ ਜਿਹੜੇ ਨੇ ਅੱਜ ਮੂੰਹ ਤਸਵੀਰ ਬੋਲਦੀ ਹੈ ਕੱਲਾ ਕੱਲਾ ਵਿਅਕਤੀ ਇਸ ਗੱਲ ਨੂੰ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਮਿਊਂਸਪਲਟੀ ਨੇ ਭਾਪਸੋਂ ਚਾਰ ਚੰਦ ਲਾਏ ਤੇ ਭਾਪਸੋਂ ਦੇ ਵਿੱਚ ਜਿਹੜਾ ਵਿਕਾਸ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਨੇ ਕੀਤੇ ਸੀ ਕਿ ਉਸ ਤੋਂ ਬਾਅਦ ਚ ਭਾਵੇਂ 23 ਸਾਲ ਦੇ ਕਰੀਬ ਆਮ ਆਦਮੀ ਦੀ ਮਿਊਂਸਪਲਟੀ ਬੇਥੇ ਬਣ ਗਈ ਭਾਵੇਂ ਡੁਬਲਿਕੇਟ ਤਰੀਕੇ ਨਾਲੀ ਤੇ ਪੰਜ ਸਾਲ ਮਿਊਂਸਪਲਟੀ ਜਿਹੜੀ ਸੀਗੀ ਕੌਂਸਲ ਨੇ ਚਲਾਈ ਆ ਸੋ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਸਾਡੇ ਕੰਮਾਂ ਨੂੰ ਦੇਖਦੇ ਹੋਏ ਸਾਡੀ ਝੋਲੀ ਵਿੱਚ ਜਿੱਤ ਪਾਇਓ ਤੇ ਇਹ ਲੋਕਾਂ ਨੂੰ ਯਕੀਨ ਨਾਲ ਕਹਿੰਦਾ ਮੈਂ ਵਿਸ਼ਵਾਸ ਦਿਵਾਉਣਾ ਤੇ ਜਿਸ ਤਰ੍ਹਾਂ ਪਹਿਲਾਂ ਵਾਦਾ ਕਰਕੇ ਲੋਕਾਂ ਨੇ ਮੇਰੀ ਝੋਲੀ ਵਿੱਚ ਵੋਟਾਂ ਪਾਈਆਂ ਸੀਨ ਤੇ ਮੈਂ ਲੋਕਾਂ ਨੂੰ ਵਿਕਾਸ ਕਰਕੇ ਦਿੱਤਾ ਸੀਗਾ ਉਸ ਵਿਕਾਸ ਦਾ ਵਚਨਬੰਦ ਹੋਊਗਾ ਕਿਤੋਂ ਵੀ ਬਾਹਰੋਂ ਪੈਸਾ ਲੈ ਕੇ ਆਉਣ ਦੀ ਲੋੜ ਨਹੀਂ ਕਿਉਂਕਿ ਮਸਪਲਟੀ ਪਾਰਸੋਂ ਕੋਲੇ ਪੈਸਾ ਪੈਦਾ ਕਰਕੇ ਇੱਥੇ ਅਸੀਂ ਲਾਇਆ ਸੀਗਾ ਤੇ ਦੁਬਾਰਾ ਇੱਥੇ ਅਸੀਂ ਉਸੇ ਵਿਕਾਸ ਨੂੰ ਅੱਗੇ ਚਾਰ ਚੰਦ ਲਗਾ ਕੇ ਤੋਰਾਂਗੇ ਜੋ ਮੈਂ ਇਹ ਲੋਕਾਂ ਨਾਲ ਅੰਸ਼ਵਾਸ ਤੇ ਲੋਕਾਂ ਨੂੰ ਬੇਨਤੀ ਕਰਦਾ ਲਲਕਾ ਸਾਹਿਬ ਸ਼ਰਮਣੀ ਕਾਲੀਦਾਨ ਨੂੰ ਲੋਕ ਹੁਣ ਯਾਦ ਕਰ ਰਹੇ ਨੇ ਔੜਾ ਕੀ ਪਖੜਾ ਬਿਲਕੁਲ ਸਹੀ ਗੱਲ ਹੈ ਕਿ ਜਿਹੜੀ ਆ ਕਾਂਗਰਸ ਦਾ ਰਾਜ ਵੀ ਲੋਕਾਂ ਨੇ ਦੇਖ ਲਿਆ ਆ ਤਿੰਨ ਸਾਲਾਂ ਦਾ ਜਿਹੜਾ ਰਾਜ ਹੈ ਆਮ ਆਦਮੀ ਦਾ ਵੀ ਦੇਖ ਲਿਆ ਕਿਉਂਕਿ ਲੋਕ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨੇ ਅੱਜ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਵਿਕਾਸ ਨੂੰ ਯਾਦ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਾਦੇਪਣ ਨੂੰ ਯਾਦ ਕਰ ਰਹੇ ਨੇ ਆ ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਸਿਕਿਉਰਿਟੀ ਨਹੀਂ ਲੈਣੀ ਅਸੀਂ ਸਰਕਾਰ ਦੇ ਵਿੱਚ ਆ ਨਹੀਂ ਕਰਨਾ ਉਹ ਨਹੀਂ ਕਰਨਾ ਉਹਨਾਂ ਨੇ ਚਾਰ-ਚਾਰ ਜੋੜ ਕੇ ਕੋਠੀਆਂ ਲਈਆਂ ਭਮਾ ਇਹਨਾਂ ਦਾ ਕੇਚਰੀਵਾਲ ਭਮਾ ਭਗਵੰਤ ਮਾਨ ਇਹਨਾਂ ਨੇ ਸਾਰੀਆਂ ਹੱਦਾਂ ਜਿਹੜੀਆਂ ਤਬਦੀਈਆਂ ਸੋ ਮੈਂ ਮਹਿਸੂਸ ਕਰਦਾ ਲੋਕ ਵੀ ਇਸ ਗੱਲ ਨੂੰ ਮਹਿਸੂਸ ਕਰਦੇ ਆ ਕਿ ਲੋਕਾਂ ਨਾਲ ਠੱਗੀ ਲੱਗੀ ਕਿਹਾ ਕੁਝ ਤੇ ਕਰਿਆ ਕੁਝ ਜਿਵੇਂ 100% ਆਪਾਂ ਕਹਿ ਸਕਦੇ ਹਾਂ ਝੂਠ ਬੋਲ ਕੇ ਇਹਨਾਂ ਲੋਕਾਂ ਨੇ ਸਰਕਾਰ ਬਣਾਈ ਝੂਠ ਬੋਲ ਕੇ ਸਾਰੀਆਂ ਚੀਜ਼ਾਂ ਕਰ ਰਿਹਾ ਲੋਕ ਇਨ੍ਹਾਂ ਦੇ ਝੂਠ ਦਾ ਪੜਦਾ ਪਾਸ਼ ਕਰਨ ਲਈ ਔਰ ਮੁੜ ਤੋਂ ਲੋਕ ਤਿਆਰ ਹੋਏ ਹੋਏ ਨੇ ਸੋ ਮੈਂ ਆਸ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਵਿਕਾਸ ਨੂੰ ਯਾਦ ਕਰ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਦੁਬਾਰਾ ਮੌਕਾ ਦੇਣਗੇ ਫਿਰ ਵਿਕਾਸ ਦੀ ਲੀਹਾਂ ਤੇ ਪੰਜਾਬ ਆਏਗਾ ਅਮਸਪਰਟੀ ਭਾਰਸੋਂ ਨਾਬਾ ਲੈ ਕੇ ਆਵਾਂ